ਛੇ ਲੁਟੇਰਿਆਂ ਨੇ ਪਰਿਵਾਰ ਨੂੰ ਚਾਰ ਘੰਟੇ ਬੰਦੀ ਬਣਾ ਕੇ ਲੁੱਟੇ ਇੱਕ ਲੱਖ ਰੁਪਏ, ਬਜ਼ੁਰਗਾਂ ਨੂੰ ਕੁੱਟ-ਮਾਰ ਕੀਤੀ ਤੇ ਪਿਸਤੌਲ ਦੀ ਨੋਕ ਤੇ ਰੱਖ ਕੇ ਵੱਡੀ ਲੁੱਟ ਨੂੰ ਅੰਜਾਮ ਦਿੱਤਾ। ਕਸਬਾ ਹਰੀਕੇ ਇਲਾਕੇ ਅੰਦਰ ਦਿਨੋਂ ਦਿਨ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਲੜੀ ਤਹਿਤ ਬੀਤੀ ਰਾਤ ਕਸਬਾ ਹਰੀਕੇ ਵਿਖੇ ਰਾਸ਼ਟਰੀ ਮਾਰਗ ਚੁਰੰਜਾ ਹਰੀਕੇ ਬਾਈਪਾਸ ਤੇ ਹਥਿਆਰਬੰਦ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਬਹਿਕਾਂ 'ਚੋਂ ਰਹਿੰਦੇ ਬਜ਼ੁਰਗ ਪਤੀ ਪਤਨੀ ਨੂੰ ਬੰਦੀ ਬਣਾ ਕੇ ਪਿਸਤੌਲ ਦੀ ਨੋਕ ਤੇ ਇੱਕ ਲੱਖ ਰੁਪਏ ਦੀ ਨਕਦੀ ਅਤੇ ਹੋਰ ਸਮਾਨ ਲੁੱਟ ਕੇ ਲੁਟੇਰੇ ਫਰਾਰ ਹੋ ਗਏ। ਇਸ ਸੰਬੰਧੀ ਚੋਰੀ ਦੀ ਜਾਣਕਾਰੀ ਦਿੰਦਿਆਂ ਬੁਰਗ ਬਜ਼ੁਰਗ ਜਰਨੈਲ ਸਿੰਘ ਪੁੱਤਰ ਨਾਜਰ ਸਿੰਘ ਵਾਸੀ ਹਰੀਕੇ ਨੇ ਦੱਸਿਆ ਕਿ ਮੈਂ ਤੇ ਮੇਰੀ ਪਤਨੀ ਘਰ ਵਿੱਚ ਇਕੱਲੇ ਰਹਿੰਦੇ ਹਾਂ। ਬੀਤੀ ਰਾਤ ਅਸੀਂ ਘਰ ਵਿੱਚ ਸੌਂ ਰਹੇ ਸੀ ਤਾਂ ਬਾਰਾਂ ਵਜੇ ਦੇ ਕਰੀਬ ਛੇ ਅਣਪਛਾਤੇ ਵਿਅਕਤੀ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਜੋ ਕੰਧ ਟੱਪ ਕੇ ਅੰਦਰ ਆਏ ਅਤੇ ਜਿਨ੍ਹਾਂ ਨੇ ਹੱਥਾਂ ਵਿੱਚ ਪਿਸਤੌਲ ਅਤੇ ਦਾਤਰ ਫੜੇ ਹੋਏ ਸਨ, ਜਿਨ੍ਹਾਂ ਨੇ ਪਿਸਤੌਲ ਦੀ ਨੋਕ ਤੇ ਸਾਡੇ ਟਰੰਕ ਵਿੱਚ ਪਏ ਇੱਕ ਲੱਖ ਰੁਪਏ, ਦੋ ਟੱਚ ਮੋਬਾਇਲ ਅਤੇ ਪਿੱਤਲ ਦੇ ਬਰਤਨ, ਕੱਪੜੇ ਅਤੇ ਘਰ ਦਾ ਸੌਦਾ ਪੱਤਾ ਨਾਲ ਲੈ ਗਏ ਅਤੇ ਸਾਡੀ ਭਾਰੀ ਕੁੱਟਮਾਰ ਵੀ ਕੀਤੀ ਅਤੇ ਸਾਨੂੰ ਧਮਕੀਆਂ ਵੀ ਦੇ ਗਏ ਕਿ ਸਾਡੇ ਖਿਲਾਫ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਉਣੀ। ਇਸ ਮੌਕੇ ਤੇ ਉਹਨਾਂ ਹੋਰ ਕੀ ਕਿਹਾ, ਤੁਸੀਂ ਆਪ ਸੁਣੋ।
ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ ਪਿਸਤੌਲ ਪੁੱਤ, ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਹੂੰ। ਕੀ ਰੱਖਿਆ ਕੀ ਸੀ? ਅੱਛਾ ਜੀ। ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ ਛੇ ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਦਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ ਚਾਰ ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਅਸੀਂ ਉੱਥੇ ਹਿੱਲੇ, ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਠੀਕ ਹੈ। ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਂ ਹੀ ਲੈ ਗਏ, ਖੰਡ ਤਾਂ ਹੀ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਂ ਹੀ ਲੈ ਗਏ।
ਹੂੰ।
ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ।
ਕੁਛ
ਮੈਂ ਅੱਸੀ ਹਜ਼ਾਰ ਰੁਪਈਆ ਠੇਕੇ ਦਾ ਆਪਦੀ ਪ- ਜ਼ਮੀਨ ਦਾ ਲਿਆ ਸੀ ਤੇ ਵੀਹ ਹਜ਼ਾਰ ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ।
ਹਾਂਜੀ।
ਤੇ ਦੋ ਪੁੱਤ ਮੋਬਾਈਲ ਟੱਚ, ਸਾਡੇ ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿਮ ਨਹੀਂ ਸੀ ਅਜੇ ਪਾਈ।
ਤੇ ਕੋਈ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ, ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ, ਮੂੰਹ ਬੱਧੇ ਉਹਨਾਂ ਨੇ।
ਮੂੰਹ ਢੱਕਿਆ ਇਹਨਾਂ ਦਾ ਕਿ? ਤੇ ਕੋਈ ਅਹ, ਸੁਣਨ ਨੂੰ ਮਿਲਿਆ ਕਿ ਤੁਹਾਨੂੰ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਹੂੰ। ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ ਜਣੇ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ, ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹੂੰ। ਹਾਂਜੀ।
ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਆ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਉਹ ਤਾਂ ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ। ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਕੀ ਨਾਂ ਕੀ ਭਾਈ ਆਪਣਾ?
ਰਿਸ਼ਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਦੀਨੇ ਕੇ ਜੀ।
ਤੇ ਕੀ ਗੱਲਬਾਤ ਹੋਈ ਇਹਨਾਂ ਨਾਲ ਜਿਹੜੇ?
ਅਸੀਂ ਨਾ ਇਹਨਾਂ ਦੀ ਜ਼ਮੀਨ ਠੇਕੇ ਤੇ ਲਈ ਜੀ, ਠੇਕਾ ਦੇ ਕੇ ਗਏ ਹਾਂ ਇਹਨਾਂ ਨੂੰ।
ਕਿੰਨੇ ਪੈਸੇ ਦੇ ਗਏ ਤੁਸੀਂ?
ਅੱਸੀ ਹਜ਼ਾਰ ਰੁਪਏ, ਇੱਕ ਲੱਖ ਅੱਸੀ ਹਜ਼ਾਰ ਦੇ ਕੇ ਗਏ ਹਾਂ। ਪਹਿਲੋਂ ਇਹਨਾਂ ਜਮ੍ਹਾਂ ਕਰਾ ਦਿੱਤਾ ਲੱਖ ਰੁਪਈਆ ਬੈਂਕ 'ਚ ਤੇ ਅੱਸੀ ਹਜ਼ਾਰ ਇਹਨਾਂ ਕੋਲੇ ਰੱਖ ਲਿਆ।
ਹਾਂਜੀ। ਹਾਂਜੀ।
ਵੀਹ ਹਜ਼ਾਰ ਇਹਨਾਂ ਬਾਸਮਤੀ ਵੇਚੀ, ਰਮਨ ਆਵੇ ਮੁੰਡਾ ਲਾਗੇ ਜੀ ਉਹਨੂੰ, ਤੇ ਲੱਖ ਰੁਪਈਆ ਇਹਨਾਂ ਦਾ ਉਹ ਲੈ ਗਏ ਆ, ਭਾਂਡਾ ਛੰਨਾ ਜੋ ਵੀ ਆ, ਘਿਓ, ਪੰਜੀਰੀਆਂ ਇੱਥੋਂ ਤੱਕ, ਤੇ ਦੋ ਟੱਚ ਮੋਬਾਇਲ ਸੀ ਗੁੱਡੀ ਨੇ ਬਾਹਰੋਂ ਇਹਨਾਂ ਨੂੰ ਭੇਜੇ ਸੀ, ਉਹ ਵੀ ਲੈ ਗਏ ਆ।
ਹੂੰ। ਹਾਂਜੀ।
ਇਹਨਾਂ ਨੂੰ ਬੰਧਕ ਬਣਾ ਕੇ ਡਾਕਾ ਵੱਜਾ ਜੀ, ਚੋਰੀ ਕੀਤਾ ਇਹਨੂੰ ਨਾ ਆਪਾਂ ਦੇ ਨਹੀਂ ਸਕਦੇ। ਡਾਕਾ ਇਹਨਾਂ ਦੇ ਕੰਨਾਂ ਤੇ ਪਿਸਤੌਲ ਰੱਖ ਕੇ ਬੈਠੇ ਰਹੇ ਆ, ਉਹਨਾਂ ਚਿਰ ਇਹਨਾਂ ਨੂੰ ਕੁਸਕਣ ਨਹੀਂ ਦਿੱਤਾ।
ਹੂੰ।
ਅਸੀਂ ਤੇ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਦਿੱਤਾ ਜਾਵੇ।
ਤੇ ਪਿੰਡ ਕਿਹੜਾ?
ਪਿੰਡ ਹਰੀਕੇ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਨੂੰ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ ਆ? ਕੌਣ ਸੀ?
ਉਹ ਆਏ ਆ ਤੇ ਨਾ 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 ਸਾਨੂੰ ਦੋ ਜਣਿਆਂ ਨੂੰ ਨੱਪ ਲਿਆ ਤਾਂ ਨਾ ਤੇ ਫਰੋਲਾ ਫਰੋਲਾ ਹੀ ਕਰਕੇ ਤੇ ਨਾ ਸਾਰਾ ਕੁਝ ਲੈ ਗਏ।
ਤੇ ਤੁਸੀਂ ਦੋਵੇਂ ਜੀ ਰਹਿੰਦੇ ਇੱਥੇ?
ਦੋਵੇਂ ਜੀ।
ਹੋਰ ਨਹੀਂ ਘਰੇ?
ਨਹੀਂ, ਹੋਰ ਨਹੀਂ ਘਰ ਕੋਈ।
ਤੇ ਕੋਈ ਰੌਲਾ ਨਹੀਂ ਪਾਇਆ ਤੁਸੀਂ ਕੀ ਆ?
ਰੌਲਾ ਪਾਉਣ ਦਿੰਦੇ ਆ ਨਾ ਜਾਂ ਜਿਨ੍ਹਾਂ ਦਾ ਨਾ ਨਾ ਪਖਤੌਰ ਨਾ ਰੱਖੇ ਉੱਤੇ।
ਹੂੰ। ਕਿੰਨੇ ਜਣੇ ਸੀ ਟੋਟਲ ਉਹ?
ਛੇ ਜਣੇ।
ਛੇ ਜਣੇ ਸੀ?
ਹਾਂ।
ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਕੋਲ ਲੁੱਟ ਕੇ ਖੜੇ ਨੇ?
ਪੈਸੇ ਅੱਸੀ ਹਜ਼ਾਰ ਰੁਪਈਆ ਨਾ ਨਾ ਪਹਿਲੋਂ ਨਾ ਦਿੱਤਾ ਠੇਕੇ ਦਾ ਨਾ, ਤੇ ਵੀਹ ਹਜ਼ਾਰ ਰੁਪਈਆ ਨਾ ਆ ਲਾਗੋਂ ਗੁਆਂਢੀ ਤੋਂ ਲੈਣਾ ਸੀ ਨਾ ਤਾਂ।
ਹਾਂਜੀ।
ਹਾਂਜੀ ਸਰ, ਬੀਤੀ ਰਾਤ ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਅਤੇ ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ ਦਸ ਪੰਦਰਾਂ ਕਿਲੇ ਦੂਰ ਬੈਕ ਤੇ ਰਹਿੰਦੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਉਹ ਚਾਰੇ ਵਿਆਹੀਆਂ ਵਾ। ਤੇ ਰਾਤ ਬਾਰਾਂ ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ ਇੱਕ ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ ਐਫ I R ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ, ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ ਲਿਆ।
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ ਅੱਜ ਕਿਹਾ ਵੀ ਮੇਰੇ ਗ- ਗਲ ਵੀ ਘੁੱਟਿਆ ਮੇਰੀ ਵਾਈਫ ਦਾ, ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਅ, ਕੀ ਕਾਰ ਅਮਲ 'ਚ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਐਫ I R ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।